ਇੱਕ ਛੋਟੇ ਜਿਹੇ ਪਿੰਡ ਵਿੱਚ ਭਿੰਦੇ ਨਾਂ ਦਾ ਮੁੰਡਾ ਰਹਿੰਦਾ ਸੀ। ਉਹ ਬਹੁਤ ਸਿਆਣਾ ਸੀ, ਹੋਣਹਾਰ ਸੀ। ਸਾਰਾ ਪਿੰਡ ਉਸ ਦੀਆਂ ਸਿਫ਼ਤਾਂ ਕਰਦਾ ਰਹਿੰਦਾ, ਕਿਉਂਕਿ ਉਹ ਮਿਹਨਤੀ ਬਹੁਤ ਸੀ, ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ, ਖੇਡਾਂ 'ਚ ਬਹੁਤ ਮੈਡਲ ਲਿਆਉਂਦਾ ਸੀ। ਉਹ ਪਿੰਡ ਤੋਂ ਲੈ ਕੇ ਸਕੂਲ ਤੱਕ ਸਭ ਦੀ ਸ਼ਾਨ ਸੀ। ਹਰੇਕ ਉਹਨੂੰ ਪੁੱਛਦਾ, ਹਰੇਕ ਉਹਦੇ ਨਾਲ ਖੜ੍ਹਦਾ, ਹਰੇਕ ਉਸਨੂੰ ਬੁਲਾਉਂਦਾ। ਇਸੇ ਤਰ੍ਹਾਂ ਹੀ ਉਸਦੀਆਂ ਸਿਫ਼ਤਾਂ ਚੱਲਦੀਆਂ ਰਹਿੰਦੀਆਂ ਸਾਰਾ ਦਿਨ। ਉਹ ਪਿੰਡ ਵਿੱਚ ਜਿੱਧਰ ਵੀ ਜਾਂਦਾ, ਉਹ ਹਰੇਕ ਕੋਈ ਉਸ ਨਾਲ ਪਿਆਰ ਕਰਦਾ, ਇੱਥੋਂ ਤੱਕ ਕਿ ਉਸਦੇ ਮਾਪੇ ਵੀ ਕਰਦੇ ਐਵੇਂ। ਭਿੰਦੇ ਦੇ ਬਾਪੂ, ਭਿੰਦੇ ਦੀ ਮੈਡਮ ਦਾ ਫੋਨ ਆਇਆ ਸੀ, ਭਿੰਦੇ ਨੂੰ 100 'ਚੋਂ 100% ਨੰਬਰ ਆਏ ਨੇ ਮੇਰੇ ਲਾਲ ਨੂੰ, ਮੇਰੇ ਬੱਚੇ ਨੂੰ ਨਜ਼ਰ ਨਾ ਲੱਗੇ ਤੇ ਮੈਡਲ ਇਹਨੇ ਖੇਡਾਂ 'ਚ ਵੀ ਲੈ ਆਂਦਾ ਜੇ। ਹਾਂ, ਇਹ ਵੀ।
ਇਹਦੀ ਮਾਂ, ਆਪਣਾ ਬੱਚਾ ਲੈ ਕੇ ਆਪਣਾ ਬੁਢੇਪਾ ਸੋਹਣਾ ਲੰਘ ਜਾਣਾ, ਆਪਣੀ ਗਰੀਬੀ ਕੱਟੀ ਜਾਣੀ। ਮੇਰੇ ਪੁੱਤਰ ਨੇ ਵੱਡਾ ਅਫਸਰ ਲੱਗਣਾ, ਵੱਡਾ ਅਫਸਰ, ਸਰਕਾਰੀ ਨੌਕਰੀ ਲੱਗਣਾ, ਸਰਕਾਰੀ। ਐਵੇਂ ਨਹੀਂ ਇਹਨੇ ਫਿਰਨਾ ਮੇਰੇ ਵਾਂਗ ਧੱਕੇ ਖਾਂਦਿਆਂ।
ਇਹ ਸਭ ਸੁਣ ਕੇ ਭਿੰਦਾ ਸੱਤਵੇਂ ਅਸਮਾਨ 'ਚ ਹੋ ਉੱਠਦਾ, ਕਿਉਂਕਿ ਉਹਦਾ ਕਬੱਡੀ 'ਚ ਵੀ ਮੈਡਲ ਆਉਂਦੇ ਸਨ, ਖੇਡ 'ਚ। ਉਹਨੂੰ ਸਕੂਲ ਦੇ ਨੰਬਰ ਵੀ ਆਉਂਦੇ ਸਨ ਹਰੇਕ ਸਬਜੈਕਟ 'ਚ ਸੋਹਣੇ, ਚੰਗੇ ਨੰਬਰਾਂ ਨਾਲ ਪਾਸ ਹੁੰਦਾ ਸੀ। ਉਹਨੂੰ ਪੂਰੀ ਉਮੀਦ ਸੀ ਕਿ ਮੈਂ ਵੱਡਾ ਹੋ ਕੇ ਆਪਣੀਆਂ ਮਨ ਦੀਆਂ, ਆਪਣੇ ਮਾਪਿਆਂ ਦੀਆਂ ਉਮੀਦਾਂ ਸਭ ਪੂਰੀਆਂ ਕਰ ਦੇਣੀਆਂ ਨੇ। ਭਿੰਦਾ ਵੱਡਾ ਹੋਣ ਲੱਗ ਪਿਆ। ਭਿੰਦਾ 10ਵੀਂ ਕਰ ਗਿਆ, 12ਵੀਂ ਕਰ ਗਿਆ, BA, MA ਸਭ ਹੋ ਗਈ। ਫਿਰ ਭਿੰਦਾ ਥਾਂ ਥਾਂ ਧੱਕੇ ਖਾਣ ਲੱਗ ਗਿਆ ਸਰਕਾਰੀ ਨੌਕਰੀਆਂ ਨੂੰ। ਭਿੰਦੇ ਜਨਰਲ ਕਾਸਟ ਦਾ ਸੀ, ਉਹਦੇ ਕੋਲ ਰਾਖਵਾਂ ਕੋਟਾ ਵੀ ਨਹੀਂ ਸੀ। ਭਿੰਦੇ ਦੇ ਮਾਂ ਪਿਓ ਵੀ ਮਰ ਗਏ। ਫਿਰ ਵੀ ਭਿੰਦਾ ਜਿੱਦ ਕਰਕੇ ਅੜਿਆ ਰਿਹਾ, ਲੱਗਾ ਰਿਹਾ। ਪਰ ਭਿੰਦੇ ਨੂੰ ਇੱਕ ਗੱਲ ਖਟਕਦੀ ਸੀ ਕਿ ਇੰਨੇ ਸਾਲ ਸਕੂਲਾਂ ਕਾਲਜਾਂ 'ਚ ਲੱਗ ਕੇ ਉਹਨੂੰ ਕੋਈ ਕੰਮ ਨਹੀਂ ਆਉਂਦਾ। ਕੰਮ ਉਹਨੂੰ ਵਾਕਈ ਮਜ਼ਦੂਰੀ ਤੋਂ ਬਿਨਾਂ ਕੁਛ ਨਹੀਂ ਸੀ ਆਉਂਦਾ। ਹਿਸਟਰੀ ਪੜ੍ਹਾ ਤੀ, ਵਿਗਿਆਨ ਪੜ੍ਹਾ ਤੀ, ਪਰ ਉਹਦਾ ਉਹਨੂੰ ਕੋਈ ਫਾਇਦਾ ਨਾ ਹੋਇਆ। ਪਰ ਇੱਕ ਦਿਨ ਭਿੰਦੇ ਨੂੰ ਨੌਕਰੀ ਮਿਲ ਗਈ। "ਮਾਂ, ਮਾਂ, ਮੈਨੂੰ ਨੌਕਰੀ ਮਿਲ ਗਈ।" ਫਿਰ ਉਹਨੂੰ ਯਾਦ ਆਇਆ ਕਿ ਉਹ ਮਰ ਗਏ ਨੇ। ਫਿਰ ਉਸ ਸਮੇਂ, "ਹੈਂ, ਮੇਰੇ ਮਾਪੇ ਤੇ ਮਰ ਗਏ ਨੇ, ਹੈਂ, ਮੇਰੇ ਮਾਪੇ ਮਰ ਗਏ, ਰੱਬਾ, ਮੈਂ ਇਸ ਨੌਕਰੀ ਦਾ ਹੁਣ ਕੀ ਕਰਾਂ? ਮੇਰੇ ਚਾਅ ਕਰਨ ਵਾਲੇ ਨਹੀਂ ਰਹੇ, ਮੇਰੇ ਮਾਪੇ ਨਹੀਂ ਰਹੇ, ਮੈਂ ਇਸ ਨੌਕਰੀ ਦਾ ਕੀ ਕਰਾਂ? ਮੈਂ ਇਸ ਨੌਕਰੀ ਦਾ ਕੀ ਕਰਾਂ, ਕੀ ਕਰਾਂ?"